ਪੰਜਾਬ ਦੇ ਲੋਕ ਇਹ ਵੀ ਗੱਲਾਂ ਕਰ ਰਹੇ ਆ ਕਿ ਜਿਹੜੇ ਆਪਣੇ ਆਪ ਨੂੰ ਪੰਥਕ ਆਗੂ ਕਹਾਉਂਦੇ ਆ, ਬੰਦੀ ਸਿੰਘਾਂ ਦੇ ਨਾਂ ਤੇ ਤਾਂ ਉਹ ਵੀ ਰੋਟੀਆਂ ਖਾ ਰਹੇ ਆ।
ਜਿਹੜੇ ਰੋਟੀਆਂ ਸੇਕ ਰਹੇ ਆ ਲੋਕ, ਉਹਨਾਂ ਤੋਂ ਪੂਰੀ ਤਰ੍ਹਾਂ ਇਸ ਵੇਲੇ ਜਾਗਰੂਕ ਨੇ। ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ। ਕੋਈ ਖਾਲਿਸਤਾਨ ਦੇ ਨਾਂ ਤੇ ਲੋਕਾਂ ਨੂੰ ਲੁੱਟ ਰਿਹਾ, ਕੋਈ ਬੰਦੀ ਸਿੰਘਾਂ ਦੇ ਨਾਂ ਤੇ ਲੁੱਟ ਰਿਹਾ। ਤੁਹਾਡੇ ਚੈਨਲ ਰਾਹੀਂ, ਨਿਰਪੱਖ ਜਿਹੜਾ ਪੋਸਟ ਚੈਨਲ ਹੈ ਤੁਹਾਡਾ, ਮੈਂ ਇਹਦੇ ਮਾਧਿਅਮ ਰਾਹੀਂ ਅੱਜ ਸੰਗਤ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ। ਜਿਹੜੀ ਪਾਰਟੀ akali dal waris Punjab de ਆ, ਇਹ ਪੰਜਾਬੀਆਂ ਦੀ ਪਾਰਟੀ ਆ। ਕਈ ਲੋਕ ਗੁੰਮਰਾਹ ਕਰ ਰਹੇ ਆ ਵੀ ਇਹ ਖਾਲਿਸਤਾਨ ਦੀ ਗੱਲ ਜਾਂ ਕੋਈ ਗੱਲ ਨਹੀਂ। ਪਹਿਲਾਂ ਸਾਡਾ ਮੇਨ ਮੁੱਦਾ ਵਾ ਪੰਥ ਬਚਾਓ ਤੇ ਪੰਜਾਬ ਬਚਾਓ।
ਪਰ ਉਧਰ sukhbir badal ਕਹਿ ਰਿਹਾ ਕਿ ਪੰਥ ਅਸੀਂ ਬਚਾਉਣਾ, ਅਸੀਂ ਪੰਜਾਬ ਨੂੰ ਲੈ ਕੇ ਕੰਮ ਕਰਾਂਗੇ, ਕਿਸਾਨੀ ਅਸੀਂ ਬਚਾਵਾਂਗੇ, ਪੰਥਕ ਮਸਲਿਆਂ ਦੀ ਰਹਿਨੁਮਾਈ ਜਿਹੜੀ ਅਸੀਂ ਕਰਾਂਗੇ, ਪੰਥਕ ਮਸਲਿਆਂ ਦੀ ਰਾਖੀ ਅਸੀਂ ਕਰਾਂਗੇ।
ਪਹਿਲਾਂ ਤੇ sukhbir badal ਦੱਸ ਦੇਵੇ, ਪੰਥ ਦੇ ਪੱਲੇ ਛੱਡਿਆ ਕੀ ਇਹਨੇ ਜਿਹੜਾ ਬਚਾਊਗਾ? ਕੋਈ ਛੱਡਿਆ ਇਹਨੇ? ਇਹਨੇ ਸਾਡੇ ਤਖਤਾਂ ਦਾ ਜਿਹੜਾ ਆਪਾਂ ਕਹਿੰਦੇ ਆ ਮਾਣ ਸਨਮਾਨ, ਇਹਨਾਂ ਨੇ ਰੋਲਤਾ। ਇਹ ਤਖਤਾਂ ਦੇ ਜਥੇਦਾਰ ਇਉਂ ਬਣਾਉਂਦੇ ਆ ਤੇ ਲਾਹੁੰਦੇ ਆ, ਇੰਨੀ ਛੇਤੀ ਤਾਂ ਕੋਈ ਚਪੜਾਸੀ ਨਹੀਂ ਲਾਹੁੰਦਾ। ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਲੇ ਮਹੱਲੇ ਦਾ ਦਿਨ ਹੋਵੇ, ਇੰਨਾ ਸੰਗਤ ਦਾ ਉੱਥੇ ਠਾਠਾਂ ਮਾਰਦਾ ਇਕੱਠ ਹੋਵੇ, ਤੈਨੂੰ ਰਾਤ ਨੂੰ ਸੁੱਤੇ ਪਏ ਵਿਚਾਰੇ ਨੂੰ ਜਗਾ ਲਿਆ, ਆ ਤੈਨੂੰ ਉਹ ਜਥੇਦਾਰ ਬਣਾਈਏ, ਤੇ ਉਹ ਜਥੇਦਾਰ ਬਣਨ ਵਾਲਾ ਵੀ ਉਹਨੇ ਵੀ ਨਹੀਂ ਕਿਹਾ ਕਿ ਤੁਸੀਂ ਮੈਨੂੰ ਚੋਰ ਬਣਾ ਰਹੇ ਹੋ ਕਿ ਜਥੇਦਾਰ। ਇਹ ਚੰਗਾ ਕਰੇ, ਇਹ ਪੰਥ ਨੂੰ ਆਪਣੇ ਹਾਲ ਤੇ ਛੱਡ ਦੇਵੇ ਤੇ ਘਰੇ ਬਹਿ ਜਾਵੇ, ਤੇ ਪੰਥ ਦਾ ਤਾਂ ਹੀ ਕੋਈ ਸਵਰੂਗਾ।
ਗੁਰਮਿੰਦਰ ਸਿੰਘ ਚਾਵਲਾ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਪੰਜ ਮੈਂਬਰੀ ਕਮੇਟੀ ਦੇ ਜਿਹੜੇ ਮੈਂਬਰ ਨੇ, ਤੇ ਆਪਾਂ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ, ਤੁਸੀਂ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚੇ ਹੋ ਔਰ ਪੰਥਕ ਵਿਚਾਰਾਂ ਵੀ ਹੋਈਆਂ। ਅਸਲ ਦੇ ਵਿੱਚ ਕੀ ਪੰਥਕ ਵਿਚਾਰਾਂ ਹੋਈਆਂ?
ਅੱਜ ਦੀ ਜਿਹੜੀ ਸਟੇਜ ਹੈ, ਜੋ akali dal waris Punjab de ਵੱਲੋਂ ਇੱਕ ਪੰਥਕ ਕਾਨਫਰੰਸ ਜਿਹੜੀ ਇੱਕ ਇਹ ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਤਲਵੰਡੀ ਸਾਬੋ ਵਿਖੇ ਕੀਤੀ ਗਈ ਹੈ, ਔਰ ਅੱਜ ਇਸ ਪੰਥਕ ਕਾਨਫਰੰਸ ਨੇ ਮੈਂ ਇਸ ਚੀਜ਼ ਦਾ ਡਟ ਕੇ ਸਮਰਥਨ ਵੀ ਕਰ ਰਿਹਾ ਔਰ ਇਹ ਡਟ ਕੇ ਕਹਿ ਰਿਹਾ, ਔਰ ਇਹ ਜੇ ਆਪਾਂ ਕਹੀਏ ਵੀ ਕੰਧ ਤੇ ਲਿਖਿਆ ਸੱਚ ਹੈ ਵੀ ਆਉਣ ਵਾਲੇ 2027 ਦੇ ਵਿੱਚ ਜਿਹੜੀਆਂ ਆਗਾਮੀ ਵਿਧਾਨ ਸਭਾ ਚੋਣਾਂ ਪੰਜਾਬ 'ਚ ਹੋਣੀਆਂ, ਅੱਜ ਇਸ ਪੰਥਕ ਕਾਨਫਰੰਸ ਦੇ ਵਿਸ਼ਾਲ ਇਕੱਠ ਨੇ ਇਹ ਦੱਸਤਾ ਕਿ ਆਉਣ ਵਾਲੀ 2027 ਦੇ ਵਿੱਚ ਪੰਜਾਬ ਦੀ ਜਨਤਾ ਸਾਰੀਆਂ ਜਿਹੜੀਆਂ ਰਵਾਇਤੀ ਪਾਰਟੀਆਂ, ਭਾਵੇਂ ਉਹ akali dal badal ਆ, ਭਾਵੇਂ ਬੀਜੇਪੀ ਆ, ਭਾਵੇਂ ਆਹ ਜਿਹੜਾ ਹੁਣ ਬਦਲਾਅ ਵਾਲੇ ਆਏ ਸੀ, ਤੁਸੀਂ ਵੀ ਸਟੇਜ ਤੇ ਸੁਣਿਆ ਹੋਣਾ ਵੀ ਇਹ ਬਦਲਾਅ ਕਰਨ ਨਹੀਂ ਆਏ ਆਮ ਆਦਮੀ ਪਾਰਟੀ ਵਾਲੇ, ਇਹ ਤਾਂ ਬਦਲਾ ਲੈਣ ਆਏ ਆ। ਇਹਨਾਂ ਨੇ ਪਤਾ ਨਹੀਂ ਕਿਹੜੀ ਗੱਲ ਦਾ ਬਦਲਾ, ਇਹਨਾਂ ਦੇ ਪਿੱਛੇ ਕੀ ਕਾਰਨ ਹੈ ਕੇਜਰੀਵਾਲ ਜਾਂ ਇਹਨਾਂ ਦਾ। ਇਹਨਾਂ ਨੇ ਸਾਡੇ ਬੰਦੀ ਸਿੰਘ ਛੱਡਣ ਦੀ ਬਜਾਏ ਸਾਡੇ ਜਿਹੜੇ amritpal singh ਭਾਈ ਸਾਹਿਬ ਅਤੇ ਉਹਨਾਂ ਦੇ ਸਾਥੀਆਂ ਨੂੰ ਜਾ ਕੇ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਕੀਤਾ।
ਪਰ ਬਾਪੂ ਜੀ, ਬੰਦੀ ਸਿੰਘਾਂ ਦਾ ਮਸਲਾ ਕੋਈ ਅੱਜ ਦਾ ਨਹੀਂ ਹੈ, ਇਹਦਾ 35 ਸਾਲ 40 ਸਾਲ ਪੁਰਾਣਾ ਮਸਲਾ ਹੈ। ਪਰ ਪੰਜਾਬ ਦੇ ਲੋਕ ਇਹ ਵੀ ਗੱਲਾਂ ਕਰ ਰਹੇ ਆ ਕਿ ਜਿਹੜੇ ਆਪਣੇ ਆਪ ਨੂੰ ਪੰਥਕ ਆਗੂ ਕਹਾਉਂਦੇ ਆ, ਬੰਦੀ ਸਿੰਘਾਂ ਦੇ ਨਾਂ ਤੇ ਤਾਂ ਉਹ ਵੀ ਰੋਟੀਆਂ ਖਾ ਰਹੇ ਆ।
ਜਿਹੜੇ ਰੋਟੀਆਂ ਸੇਕ ਰਹੇ ਆ ਲੋਕ, ਉਹਨਾਂ ਤੋਂ ਪੂਰੀ ਤਰ੍ਹਾਂ ਇਸ ਵੇਲੇ ਜਾਗਰੂਕ ਨੇ। ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਕੋਈ ਖਾਲਿਸਤਾਨ ਦੇ ਨਾਂ ਤੇ ਲੋਕਾਂ ਨੂੰ ਲੁੱਟ ਰਿਹਾ, ਕੋਈ ਬੰਦੀ ਸਿੰਘਾਂ ਦੇ ਨਾਂ ਤੇ ਲੁੱਟ ਰਿਹਾ, ਲੇਕਿਨ ਅੱਜ ਮੈਂ ਇਹ ਗੱਲ ਤੁਹਾਨੂੰ ਤੁਹਾਡੇ ਚੈਨਲ ਰਾਹੀਂ, ਨਿਰਪੱਖ ਜਿਹੜਾ ਪੋਸਟ ਚੈਨਲ ਹੈ ਤੁਹਾਡਾ, ਮੈਂ ਇਹਦੇ ਮਾਧਿਅਮ ਰਾਹੀਂ ਅੱਜ ਸੰਗਤ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ। ਜਿਹੜੀ ਪਾਰਟੀ akali dal waris Punjab de ਆ, ਇਹ ਪੰਜਾਬੀਆਂ ਦੀ ਪਾਰਟੀ ਆ। ਕਈ ਲੋਕ ਗੁੰਮਰਾਹ ਕਰ ਰਹੇ ਆ ਵੀ ਇਹ ਖਾਲਿਸਤਾਨ ਦੀ ਗੱਲ ਜਾਂ ਕੋਈ ਗੱਲ ਨਹੀਂ। ਪਹਿਲਾਂ ਸਾਡਾ ਮੇਨ ਮੁੱਦਾ ਵਾ ਪੰਥ ਬਚਾਓ ਤੇ ਪੰਜਾਬ ਬਚਾਓ।
ਪਰ ਉਧਰ sukhbir badal ਕਹਿ ਰਿਹਾ ਕਿ ਪੰਥ ਅਸੀਂ ਬਚਾਉਣਾ, ਅਸੀਂ ਪੰਜਾਬ ਨੂੰ ਲੈ ਕੇ ਕੰਮ ਕਰਾਂਗੇ, ਕਿਸਾਨੀ ਅਸੀਂ ਬਚਾਵਾਂਗੇ, ਪੰਥਕ ਮਸਲਿਆਂ ਦੀ ਰਹਿਨੁਮਾਈ ਜਿਹੜੀ ਅਸੀਂ ਕਰਾਂਗੇ, ਪੰਥਕ ਮਸਲਿਆਂ ਦੀ ਰਾਖੀ ਅਸੀਂ ਕਰਾਂਗੇ।
ਤੇ sukhbir badal ਦੱਸ ਦੇਵੇ ਪੰਥ ਦੇ ਪੱਲੇ ਛੱਡਿਆ ਕੀ ਇਹਨੇ ਜਿਹੜਾ ਬਚਾਊਗਾ? ਕੋਈ ਛੱਡਿਆ ਇਹਨੇ ਕਿ ਕਿਹਦਾ ਬਚਾਅ ਕਰੂਗਾ? ਇਹਨੇ ਸਾਡੇ ਤਖਤਾਂ ਦਾ ਜਿਹੜਾ ਆਪਾਂ ਕਹਿੰਦੇ ਆ ਮਾਣ ਸਨਮਾਨ ਇਹਨਾਂ ਨੇ ਰੋਲਤਾ। ਇਹ ਤਖਤਾਂ ਦੇ ਜਥੇਦਾਰ ਇਉਂ ਬਣਾਉਂਦੇ ਆ ਤੇ ਲਾਉਂਦੇ ਆ, ਇੰਨੀ ਛੇਤੀ ਦਾ ਕੋਈ ਚਪੜਾਸੀ ਨਹੀਂ ਲਾਉਂਦਾ ਕਿਸੇ ਵੀ ਕੋਈ ਪ੍ਰਾਈਵੇਟ ਕੰਪਨੀ ਦਾ। ਜਿਵੇਂ ਇਹ ਜਥੇਦਾਰ ਅਕਾਲ ਤਖਤ ਨੂੰ ਇਹ ਪਹਿਲਾਂ ਬੜਾ ਸ਼ਾਨੋ ਸ਼ੌਕਤ ਨਾਲ ਇਹ ਪਹਿਲਾਂ ਇਹਨਾਂ ਦੀ ਦਸਤਾਰਬੰਦੀ ਹੁੰਦੀ ਸੀ, ਹੁਣ ਤਾਂ ਇਹਨਾਂ ਨੇ ਜਿਹੜਾ ਜਥੇਦਾਰ ਨਵਾਂ ਬਣਾਇਆ ਆ ਗੜਗੱਜ, ਹਾਂਜੀ, ਉਹ ਤੁਹਾਨੂੰ ਸਾਰਾ ਪਤਾ ਵੀ ਇਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਲੇ ਮਹੱਲੇ ਦਾ ਦਿਨ ਹੋਵੇ, ਇੰਨਾ ਸੰਗਤ ਦਾ ਉੱਥੇ ਠਾਠਾ ਮਾਰਦਾ ਇਕੱਠ ਹੋਵੇ, ਤੈਨੂੰ ਰਾਤ ਨੂੰ ਸੁੱਤੇ ਪਏ ਵਿਚਾਰੇ ਨੂੰ ਜਗਾ ਲਿਆ ਆ, ਤੈਨੂੰ ਉਹ ਜਥੇਦਾਰ ਬਣਾਈਏ। ਤੇ ਉਹ ਜਥੇਦਾਰ ਬਣਨ ਵਾਲਾ ਵੀ ਉਹਨੇ ਵੀ ਨਹੀਂ ਕਿਹਾ ਕਿ ਤੁਸੀਂ ਮੈਨੂੰ ਚੋਰ ਬਣਾ ਰਹੇ ਹੋ ਕਿ ਜਥੇਦਾਰ। ਬਿਨਾਂ ਗੁਰੂ ਸਾਹਿਬ ਦੇ ਪ੍ਰਕਾਸ਼ ਤੋਂ, ਬਿਨਾਂ ਸੰਗਤ ਤੋਂ, ਬਿਨਾਂ ਆਪਾਂ ਕਹੀਏ ਵੀ ਸੰਤ ਸਮਾਜ ਜਾਂ ਕੋਈ ਮਹਾਂਪੁਰਖਾਂ ਤੋਂ, ਬਿਨਾਂ ਕੋਈ ਸਿੱਖ ਜਥੇਬੰਦੀਆਂ, ਸਿੰਘ ਸਭਾਵਾਂ ਕੋਈ ਵੀ ਨਹੀਂ, ਪੰਜ ਸੱਤ ਇਹਨਾਂ ਦੇ ਜਿਹੜੇ ਮੁਲਾਜ਼ਮ ਵਿਚਾਰੇ ਉਹ ਵੀ ਬੱਚੇ ਆ ਡਿਊਟੀ ਦੇ, ਉਹਨਾਂ ਨੇ ਬੱਚੇ ਪਾਲਣੇ ਆ, ਉਹ ਬਾਦਲਾਂ ਦੇ ਕਹਿਣ ਤੇ ਉੱਥੇ ਆ ਗਏ। ਤੇ ਤੜਕੇ 2 ਵਜੇ ਕੋਈ ਟਾਈਮ ਹੈ ਜੀ ਕਿਸੇ ਦੀ ਦਸਤਾਰਬੰਦੀ ਕਰਨ ਦਾ? ਤੇ ਪੰਥ ਨਾਲ ਛੱਡਿਆ ਕੀ badal ਨੇ? ਇਹ ਚੰਗਾ ਕਰੇ, ਇਹ ਪੰਥ ਨੂੰ ਆਪਣੇ ਹਾਲ ਤੇ ਛੱਡ ਦੇਵੇ ਤੇ ਘਰੇ ਬਹਿ ਜਾਵੇ, ਤੇ ਪੰਥ ਦਾ ਤਾਂ ਹੀ ਕੋਈ ਸਵਰੂਗਾ। ਜਿੰਨਾ ਚਿਰ sukhbir ਸਿੰਘ badal akali dal ਦਾ, ਫੇਰ ਇਹ ਕਾਹਦਾ ਪ੍ਰਧਾਨ ਬਣ ਗਿਆ? ਕਿਹੜਾ akali dal? ਜਦ ਕਿ ਇਹ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਇਹ ਨਾਰੇ akali dal ਲਾਉਂਦਾ ਰਿਹਾ, badal ਲਾਉਂਦਾ ਰਿਹਾ। ਹਾਂਜੀ, ਜੇ ਕੋਈ ਗੱਲ ਉੱਥੇ ਕਰਦਾ ਸੀ ਇਹਨਾਂ ਦਾ ਵਿਰੋਧੀ ਤੇ ਕਹਿੰਦੇ ਨੂੰ ਪੰਥ ਚੋਂ ਛੇਕੋ, ਤੇ ਅੱਜ ਇਹ ਕੀ ਕਰ ਰਹੇ ਆ? ਇਹਨਾਂ ਜਥੇਦਾਰ ਜਿਹੜੇ ਅਕਾਲ ਤਖਤ ਸਾਹਿਬ ਨੇ 7 ਮੈਂਬਰੀ
ਉਹਨਾਂ ਨੇ ਕਹਿਣਾ ਕਿ ਅਸੀਂ ਗਲਤੀਆਂ ਸਵੀਕਾਰ ਕਰ ਲਈਆਂ ਗੁਰੂ ਦੇ ਨਿਮਾਣੇ ਸਿੱਖ ਹੋ ਕੇ।
ਸਿੱਖ ਨਿਮਾਣੇ ਕਾਹਦੇ ਬਣੇ ਆ ਇਹ? ਇਹਨਾਂ ਨੇ ਵੇਖੋ 7 ਮੈਂਬਰੀ ਕਮੇਟੀ ਜਥੇਦਾਰ ਅਕਾਲ ਤਖਤ ਸਾਹਿਬ ਨੇ ਬਣਾਈ। ਉਹਨਾਂ ਨੇ ਕੀ ਕਿਹਾ? ਉਹਦੀ ਰਿਕਾਰਡਿੰਗਾਂ ਸੁਣੋ ਉਸ ਵੇਲੇ ਦੀਆਂ, ਲਾਈਵ ਤੁਸੀਂ ਵੀ ਕੀਤਾ ਹੋਣਾ। ਉਹਨਾਂ ਨੇ ਇਹੀ ਕਿਹਾ ਸੀ ਨਾ ਕਿ ਜਿਹੜੀ ਹੁਣ ਦੀ ਮੌਜੂਦਾ ਸ਼੍ਰੋਮਣੀ akali dal badal ਆਪਾਂ ਕਹਿ ਦਈਏ, ਇਹਦੀ ਜਿਹੜੀ ਲੀਡਰਸ਼ਿਪ ਹੈ ਨਾ, ਉਹ ਜਥੇਦਾਰ ਅਕਾਲ ਤਖਤ ਨੇ ਕਿਹਾ ਕਿ ਆਪਣਾ ਵਜੂਦ ਗਵਾ ਚੁੱਕੀ ਹੈ। akali dal ਦਾ ਵਜੂਦ ਦੁਬਾਰਾ ਬਹਾਲ ਕਰਨ ਲਈ ਜਥੇਦਾਰ ਅਕਾਲ ਤਖਤ ਸਾਹਿਬ ਨੇ ਇੱਕ ਹੁਕਮਨਾਮਾ ਜਾਰੀ ਕਰਕੇ, ਸੰਦੇਸ਼ ਜਾਰੀ ਕਰਕੇ ਇੱਕ 7 ਮੈਂਬਰੀ ਕਮੇਟੀ ਬਣਾਈ। ਇਹਨਾਂ ਨੇ ਕਿਵੇਂ ਚਾਲ ਖੇਡੀ, ਹਰਜਿੰਦਰ ਸਿੰਘ ਧਾਮੀ ਤੋਂ ਅਸਤੀਫਾ ਇਹਨਾਂ ਨੇ ਆਪ ਦਵਾਇਆ। ਤੇ ਅੱਜ ਇਹ ਕੀ ਕਹਿੰਦੇ ਆ? ਆਖੇ ਜੀ ਇਹ 7 ਮੈਂਬਰੀ ਕਮੇਟੀ ਸੀ, 5 ਕਿਵੇਂ ਰਹੇਗੀ? ਉਹ ਯਾਰ ਜਦੋਂ ਤੁਸੀਂ ਤੁਹਾਡੇ ਕਠਪੁਤਲੀ ਬਣੇ ਪ੍ਰਧਾਨ ਜਿਹੜੇ ਆ ਉਹ ਅਸਤੀਫੇ ਦੇਈ ਜਾਂਦੇ ਆ, ਤੇ ਕਮੇਟੀ ਦਾ ਫਿਰ ਬਾਕੀ ਜਿਹੜੇ 5 ਮੈਂਬਰ ਨੇ ਉਹ ਜਥੇਦਾਰ ਦਾ ਸਤਿਕਾਰ ਕਰ ਰਹੇ ਆ। ਲੇਕਿਨ ਅੱਜ ਮੈਂ ਗੱਲ ਕਹਿ ਦੇਣਾ ਚਾਹੁੰਦਾ ਕਿ ਅੱਜ ਜੋ ਲੋਕਾਂ ਨੇ ਅੱਜ akali dal waris Punjab de ਜੋ ਪੰਥਕ ਕਾਨਫਰੰਸ ਅੱਜ ਜਿਹੜਾ ਇਕੱਠ ਹੋਇਆ, ਉਹਨੇ ਦੱਸਤਾ ਕਿ ਲੋਕ bhai amritpal singh ਨੂੰ ਹੀ ਪੰਥ ਅਤੇ ਪੰਜਾਬ ਦਾ ਆਗੂ ਵੇਖਣਾ ਚਾਹੁੰਦੇ ਆ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਕਾਰਜਕਾਰੀ ਕਮੇਟੀ ਦੇ ਜਿਹੜੇ ਮੈਂਬਰ ਸੀਗੇ ਹਰਮਿੰਦਰ ਸਿੰਘ ਚਾਵਲਾ, ਇਹਨਾਂ ਨੇ ਕਹਿਣਾ ਕਿ ਪੰਥ ਆ ਜਿਹੜਾ ਉਹ ਬਚਾਉਣ ਦੀਆਂ ਗੱਲਾਂ ਹਰ ਕੋਈ ਕਰ ਰਿਹਾ, ਪਰ ਪੰਥ ਨੂੰ ਬਚਾਇਆ ਕਿਵੇਂ ਜਾ ਸਕਦਾ, ਇਹਨਾਂ ਨੇ ਆਪਣਾ ਫਲਸਫਾ ਦੱਸਿਆ। ਜੁੜੇ ਰਹੋ Nirpakh Post ਦੇ ਨਾਲ, ਮੈਂ ਸਿਮਰਨਜੀਤ ਸਿੰਘ ਸਦਾਣਾ, ਕੈਮਰਾਮੈਨ ਗੁਰਸ਼ਾਨ ਦੇ ਨਾਲ। ਧੰਨਵਾਦ।